ਹੈਲੋ ਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਪੰਜਾਬੀ ਸੂਟ ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਨਿਊ ਵਲੌਗ ਲੈ ਕੇ ਆਏ ਆ। ਸੋ ਆਪਾਂ ਪਿਛਲੇ ਵਲੌਗ ਦੇ ਵਿੱਚ ਵੀ ਤੁਹਾਨੂੰ ਦਿਖਾਏ ਸੀ Handwork ਦੇ ਸੂਟ ਜਿਹੜੇ ਆਪਾਂ Ready ਕੀਤੇ ਸੀਗੇ। ਸੋ ਆਪਾਂ ਇਸ ਵਲੌਗ 'ਚ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਕਿਸੇ ਕਸਟਮਰ ਦਾ ਜਿਹੜਾ Handwork ਦਾ ਸੂਟ Ready ਕੀਤਾ। ਸੋ ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਸੋਹਣਾ ਸੂਟ Ready ਹੋਇਆ। ਸੋ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਜਿਹੜੇ ਸਾਡੇ ਨਵੇਂ ਨਵੇਂ ਵਲੌਗਸ ਆ ਜਿਹੜੇ ਤੁਸੀਂ ਟਾਈਮ ਨਾਲ ਦੇਖ ਸਕੋ। ਸੋ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਣੀ ਹੈ ਜੀ, ਰੈੱਡ ਕਲਰ ਦਾ ਸੂਟ ਹੈ ਇਹ। ਰੈੱਡ ਔਰ ਚੈਰੀ ਜਿਹਾ ਸ਼ੇਡ ਹੈਗਾ, ਬਹੁਤ ਹੀ ਪਿਆਰਾ ਸੂਟ ਹੈ। ਇਹ ਆਪਾਂ ਖਾਦੀ ਸਿਲਕ ਦੇ ਉੱਪਰ Ready ਕੀਤਾ। ਸੋ ਜਿਹੜਾ ਇਹਦੀ ਨੈਕ ਬਣੀ ਹੋਈ ਆ, ਦੇਖੋ ਜੀ, ਪ੍ਰੋਪਰ ਬਹੁਤ ਫਿਨਿਸ਼ਿੰਗ ਨਾਲ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਤੇ ਜਿਹੜੇ ਆਪਾਂ ਪੂਰੇ ਫਰੰਟ ਦੇ ਉੱਪਰ ਇਦਾਂ ਦੇ ਫਲਾਵਰਸ ਬਣਾਏ ਹੋਏ ਨੇ। ਸੋ ਆਪਾਂ ਇਹਦੇ ਨਾਲ ਜਿਹੜਾ ਸਕਾਈ ਕਲਰ ਦਾ ਟੱਚ ਦਿੱਤਾ ਹੈ ਨਾ, ਬਹੁਤ ਸੋਹਣਾ ਲੱਗ ਰਿਹਾ ਰੈੱਡ ਦੇ ਉੱਪਰ ਸਕਾਈ। ਸੋ ਇਹ ਸਾਰਾ ਇਹਦੇ ਘੇਰੇ ਦੇ ਉੱਪਰ ਆਏਗਾ। ਇੱਕ ਫਲਾਵਰ ਆਪਾਂ ਜਿਹੜਾ ਗੋਲਡਨ ਕਲਰ ਰੱਖਿਆ ਹੋਇਆ, ਸੋ ਇੱਕ ਆਪਾਂ ਜਿਹੜਾ ਸਕਾਈ ਬਲੂ ਕਲਰ ਦਾ ਰੱਖਿਆ ਹੋਇਆ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਜਿਹੜਾ ਇਹਦੀਆਂ ਸਲੀਵਸ ਦੇ ਉੱਪਰ ਇਦਾਂ ਦਾ ਵਰਕ ਕੀਤਾ ਹੋਇਆ, ਸਲੀਵ ਫੁੱਲ ਹੈਵੀ ਬਣਾਈਆਂ ਨੇ। ਬਹੁਤ ਹੀ ਵਧੀਆ ਫੈਬਰਿਕ ਯੂਜ਼ ਕੀਤਾ ਜੀ ਆਪਾਂ, ਪਿਓਰ ਦਾ ਜਿਹੜਾ ਫੈਬਰਿਕ ਯੂਜ਼ ਕੀਤਾ ਹੋਇਆ। ਤੇ ਵਰਕ ਦੀ ਆਪਾਂ ਕੁਆਲਿਟੀ ਦੀ ਗੱਲ ਕਰੀਏ, ਵਰਕ ਹੈ ਜਿਹੜਾ ਕਦੇ ਵੀ ਇਦਾਂ ਦਾ ਖਰਾਬ ਨਹੀਂ ਹੋਣਾ, ਸੋ ਇਦਾਂ ਹੀ ਰਹੇਗਾ ਬਿਲਕੁਲ, ਨਾ ਹੀ ਬਲੈਕ ਹੋਏਗਾ। ਸੋ ਆਪਾਂ ਫੁੱਲ ਗਰੰਟੀ ਦੇ ਨਾਲ ਜਿਹੜਾ ਆਪਾਂ ਵਰਕ ਕਰਦੇ ਹਾਂ ਤੇ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ। ਇਹ ਸਲੀਵਸ ਦੇ ਉੱਪਰ ਹੀ ਆਏਗਾ ਇਹਦੇ, ਤੇ ਇਹਦੀ ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ ਬਹੁਤ ਸੋਹਣਾ। ਇਹ ਦੇਖੋ ਜੀ, ਇਹ ਇਹਦੀ ਬਾਟਮ ਦੇ ਉੱਪਰ ਆਏਗਾ। ਬਹੁਤ ਹੀ ਜ਼ਿਆਦਾ ਯੂਨੀਕ ਤੇ ਬਹੁਤ ਸੋਹਣਾ ਸੂਟ ਬਣਿਆ। ਇਹ ਆਪਾਂ ਕਸਟਮਰ ਦੇ ਜਿਹੜੇ ਉਹਨਾਂ ਦੇ ਨਾਪ ਦੇ ਅਕੋਰਡਿੰਗਲੀ Ready ਕੀਤਾ। ਸੋ ਤੁਸੀਂ ਵੀ ਇਦਾਂ ਦਾ ਸੂਟ Ready ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ ਦੇ ਉੱਪਰ। ਤੁਸੀਂ ਆਪਦੀ ਪਸੰਦ ਦਾ ਡਿਜ਼ਾਈਨ ਵੀ ਸਾਨੂੰ ਦੇ ਸਕਦੇ ਹੋ। ਅਗਰ ਤੁਸੀਂ ਸਾਡੇ ਤੋਂ ਡਿਜ਼ਾਈਨਸ ਲੈ ਕੇ Ready ਕਰਵਾਉਣਾ, ਸੋ ਉੱਦਾਂ ਦੇ ਵੀ Ready ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਜਿਹੜਾ ਇਹਦੇ ਨਾਲ ਦੋ ਚੀਜ਼ਾਂ ਬਣਾਈਆਂ ਜੀ, ਇੱਕ ਆਪਾਂ ਇਹਦੇ ਨਾਲ ਉਹਨਾਂ ਨੇ ਬਾਟਮ ਬਣਾਈ ਹੈ, ਸਲਵਾਰ ਬਣਾਈ ਹੋਈ ਹੈ, ਸੋ ਇੱਕ ਉਹਨਾਂ ਨੇ ਸਕਰਟ ਬਣਵਾਈ ਹੈ ਨਾਲ ਇਹਦੇ। ਸਕਰਟ ਦੇ ਉੱਪਰ ਆਪਾਂ ਇੱਦਾਂ ਜਸਟ ਲੇਸ ਲਾ ਕੇ ਇਹਨੂੰ ਆਪਾਂ ਡਿਜ਼ਾਈਨ ਕੀਤਾ ਹੈ। ਦੇਖੋ ਜੀ, ਆਪਾਂ ਇੱਦਾਂ ਕਲੀਆਂ ਪਾ ਕੇ ਸੋ ਪ੍ਰੋਪਰ ਇੱਦਾਂ ਲੇਸ ਲਗਾ ਕੇ ਇਹਨੂੰ ਡਿਜ਼ਾਈਨਿੰਗ ਕੀਤਾ ਹੋਇਆ। ਬਹੁਤ ਸੋਹਣਾ ਸੂਟ Ready ਹੋਇਆ ਜੀ।
ਉਸ ਤੋਂ ਬਾਅਦ ਮੈਂ ਤੁਹਾਨੂੰ ਦੁਪੱਟਾ ਦਿਖਾਉਂਦੀ ਹਾਂ ਜੀ। ਤਾਂ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ, ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਰੈਡੀ ਕੀਤਾ ਇਹਦੇ ਨਾਲ। ਇਹ ਵਾਲਾ ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟੇ ਦੇ ਉੱਪਰ ਆਪਾਂ ਇਦਾਂ ਦੀ ਲੇਸ ਲਗਾਈ ਹੋਈ ਹੈ, ਕਿਉਂਕਿ ਉਹਨਾਂ ਨੇ ਜੋ ਆਪਣੇ ਮੇਨ ਫੰਕਸ਼ਨ ਦੇ ਉੱਪਰ ਵੇਅਰ ਕਰਨਾ ਸੀ, ਸੋ ਥੋੜਾ ਜਿਹਾ ਆਪਾਂ ਦੁਪੱਟੇ ਨੂੰ ਹੈਵੀ ਨਹੀਂ ਟੱਚ ਦੇਣਾ ਸੀ। ਸੋ ਆਪਾਂ ਇਦਾਂ ਦੀ ਸਿਰਫ ਜਸਟ ਲੇਸ ਲਗਾ ਕੇ ਇਹਨੂੰ ਡਿਜ਼ਾਈਨ ਕਰ ਦਿੱਤਾ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਸੋ ਤੁਸੀਂ ਵੀ ਇਦਾਂ ਦੇ ਸੂਟਸ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਸੋ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਬਹੁਤ ਹੀ ਨਾਰਮਲ ਪ੍ਰਾਈਸਿਸ ਤੇ ਸੂਟ ਰੈਡੀ ਕਰਦੇ ਹਾਂ। ਤੇ ਆਪਾਂ ਜੇ ਆਪਾਂ ਗੱਲ ਕਰੀਏ ਫੈਬਰਿਕ ਦੀ ਕੁਆਲਿਟੀ ਦੀ, ਉਹ ਥੋੜਾ ਤੁਹਾਨੂੰ ਪਿਓਰ ਦੇ ਵਿੱਚ ਹੀ ਮਿਲੇਗਾ, ਸੋਹਣਾ ਫੈਬਰਿਕ ਮਿਲੇਗਾ ਤੇ ਰੇਟ ਜਿਹੜੇ ਆਪਣੇ ਬਹੁਤ ਹੀ ਘੱਟ ਨੇ ਬਾਕੀਆਂ ਨਾਲੋਂ। ਸੋ ਤੁਸੀਂ ਇੱਕ ਵਾਰ ਸਾਡੇ ਤੋਂ ਜ਼ਰੂਰ ਆਰਡਰ ਕਰਕੇ ਦੇਖਿਓ। ਸੋ ਵਰਕ ਕਰਵਾ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ, ਤੁਸੀਂ ਸਾਡੇ ਤੋਂ ਜਿਹੜਾ ਵਰਕ ਕਰਵਾ ਕੇ ਆਪਦਾ ਸੂਟ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਹਾਂ ਜੀ। ਨਿਊ ਸੂਟਸ ਆਏ ਆ ਇਟਾਲੀਅਨ ਵੂਲ ਦੇ, ਬਹੁਤ ਸੋਹਣੇ ਪ੍ਰਿੰਟ ਆਏ ਆ ਜੀ, ਬਿਲਕੁਲ ਖਰਾਬ ਨਹੀਂ ਹੋਣੇ ਸੂਟ ਵੀ, ਨਾ ਇਹਨਾਂ ਤੇ ਬੋਰਾ ਆਉਣਾ। ਬਹੁਤ ਸੋਹਣੇ ਸੂਟ ਨੇ ਦੋਨੋਂ। ਇਹਦੇ ਨਾਲ ਹੈ ਜਿਹੜੀ ਇਹ ਵਾਲੀ ਬਾਟਮ ਆਏਗੀ। ਸੋ ਆਪਣੇ ਕੋਲ ਇਹ ਵਾਲੇ ਦੋ ਪੀਸ ਹੀ ਰਹਿ ਗਏ ਨੇ, ਸੋ ਬਾਕੀ ਸਾਰੇ ਸੇਲ ਹੋ ਗਏ। ਸੋ ਤੁਸੀਂ ਇਹਨਾਂ ਨੂੰ ਜਿਹੜਾ ਵੀ ਸੂਟ ਬਾਏ ਕਰਨਾ, ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp ਦੇ ਉੱਪਰ ਗੱਲ ਕਰ ਲਿਓ। ਦੂਸਰਾ ਪ੍ਰਿੰਟ ਆਏਗਾ ਯੈਲੋ ਕਲਰ ਦੇ ਉੱਪਰ ਤੇ ਯੈਲੋ ਦੇ ਨਾਲ ਜਿਹੜੀ ਬਾਟਮ ਆਏਗੀ ਉਹ ਇਦਾਂ ਦੀ ਆਏਗੀ, ਸੈਲਫ ਪ੍ਰਿੰਟਡ ਹੀ ਬਾਟਮ ਹੈ ਦੋਨਾਂ ਦੇ ਨਾਲ। ਬਹੁਤ ਸੋਹਣੇ ਸੂਟਸ ਹੈ ਦੋਨੋਂ। ਸੋ ਸਿੰਗਲ ਕਲਰ ਤੇ ਸਿੰਗਲ ਹੀ ਆਪਣੇ ਕੋਲ ਸੂਟਸ ਰਹਿ ਗਏ ਆ ਤੇ ਤੁਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਆਰਡਰ ਕਰ ਲਿਓ। ਰਹਿ ਗਈ Handwork ਦੇ ਸੂਟ ਦੀ। ਸੋ ਤੁਸੀਂ ਉੱਦਾਂ ਦਾ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਕਿਸੇ ਵੀ ਫੈਬਰਿਕ ਦੇ ਉੱਪਰ, ਸਾਡਾ ਜਿਹੜਾ WhatsApp number ਹੈ ਜੀ, ਆਹ ਸਾਡਾ WhatsApp number ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੌ ਸੰਤਾਲੀ ਦੇ ਉੱਪਰ ਸਾਡੇ ਨਾਲ WhatsApp ਦੇ ਉੱਪਰ ਤੁਸੀਂ ਗੱਲ ਕਰ ਸਕਦੇ ਹੋ ਜਾਂ ਤੁਸੀਂ ਮੈਸੇਜ ਕਰਕੇ ਵੀ ਸਾਡੇ ਨਾਲ ਗੱਲ ਕਰ ਸਕਦੇ ਹੋ। ਆਹ ਸਾਡਾ Instagram account ਆਏਗਾ, Instagram account ਨੂੰ ਵੀ ਜ਼ਰੂਰ ਫੋਲੋ ਕਰਿਓ, ਕਿਉਂਕਿ ਆਪਾਂ ਜਿਹੜੀਆਂ ਰੋਜ਼ ਦੀਆਂ ਅਪਡੇਟਸ ਹੁੰਦੀਆਂ ਜ਼ਿਆਦਾ Instagram ਦੇ ਉੱਪਰ ਹੀ ਅਪਡੇਟ ਕਰਦੇ ਹਾਂ। ਤੇ ਇਹ ਸਾਡਾ ਜਿਹੜਾ YouTube channel ਹੈ ਜੀ। ਸੋ ਕਿਸੇ ਵੀ ਮਤਲਬ Instagram ਜਾਂ WhatsApp ਦੇ ਉੱਪਰ ਤੁਸੀਂ ਸਾਡੇ ਨਾਲ ਗੱਲ ਕਰਕੇ ਆਪਦਾ ਜਿਹੜਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਤੇ ਅੱਜ ਲਈ thank you, ਸਤਿ ਸ਼੍ਰੀ ਅਕਾਲ।